ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਨਰੈਣੂ ਮਹੰਤਾਂ ਦਾ ਜ਼ਿਕਰ ਹੁੰਦਾ ਹੈ, ਉਹਦੇ ਵਿੱਚ ਬਾਦਲਾਂ ਦਾ ਤੇ ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਂ ਖਾਲੀਆਂ ਦਾ ਜ਼ਿਕਰ ਜ਼ਰੂਰ ਕਰਨਾ ਪੈਂਦਾ ਹੈ। ਇਹ ਮੇਰੀ ਫਿਤਰਤ ਵੀ ਹੈ, ਇੱਕ ਸੁਭਾਅ ਜਿਹਾ ਬਣ ਗਿਆ ਵੀ ਜ਼ਰੂਰੀ ਹੋ ਗਿਆ। ਕਿਉਂ ਕਰਨਾ ਪੈਂਦਾ? ਆਓ ਅੱਜ ਗੱਲਬਾਤ ਕਰਦੇ ਹਾਂ। ਸੁਖਬੀਰ ਬਾਦਲ, ਸੁੱਖਾ ਗੱਪੀ, ਪਤਾ ਕੀ ਕਹਿੰਦਾ? ਕਹਿੰਦਾ ਅਕਾਲੀ ਦਲ ਪੰਜਾਬ ਦਾ ਹੈ ਅਤੇ ਰਹੇਗਾ। ਅਕਾਲੀ ਦਲ ਕੌਮ ਦੀ ਅਤੇ ਪੰਜਾਬ ਦੀ ਜਥੇਬੰਦੀ ਹੈ, ਜਿਹੜੀ ਹੱਕਾਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਇਹ ਗੱਲ ਕਹੀ। ਕਹਿੰਦਾ ਜੇ ਇਤਿਹਾਸ ਦੇਖਣਾ ਹੋਵੇ ਤਾਂ 105 ਸਾਲ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਬਣੇ ਨੂੰ ਹੋ ਗਏ। ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚੋਂ ਕਹਿੰਦਾ ਸਰਕਾਰ ਤਾਂ 25-30 ਸਾਲ ਬਣੀ ਹੈ। ਪਹਿਲਾਂ ਤਾਂ ਇਹ ਝੂਠ, ਬੇਵਕੂਫੀ ਸਿਰੇ ਦੀ ਵੀ ਜਿਹੜਾ ਬੰਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਉਹਨੂੰ ਇਹ ਨਹੀਂ ਪਤਾ ਵੀ 25-30 ਸਾਲ, ਯਾਨੀ ਕਿ 5 ਸਾਲ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੇ। 25-30 ਸਾਲ ਕਹਿੰਦਾ ਸਰਕਾਰ ਬਣੀ ਹੈ। ਫਿਰ ਪਤਾ ਕੀ ਕਿਹਾ? ਕਹਿੰਦਾ 70 ਸਾਲ ਤਾਂ ਮੋਰਚੇ ਲਾਉਂਦੇ ਰਹੇ ਅਸੀਂ, ਜੇਲ੍ਹਾਂ ਕੱਟੀਆਂ ਨੇ। ਇਹ ਸੁਖਬੀਰ ਬਾਦਲ ਕਹਿੰਦਾ। ਹੁਣ ਤੁਸੀਂ ਇਹ ਦੱਸੋ, ਜਦੋਂ ਮੈਂ ਕਹਿਣਾ ਨਾ ਵੀ ਅਕਾਲੀ ਅਕਲੋਂ ਖਾਲੀ ਨੀਲੀਆਂ ਪੱਗਾਂ ਵਾਲੇ, ਵੀ ਉਦੋਂ ਕੋਈ ਵੀ ਸਮਝਾਉਣ ਵਾਲਾ ਹੈ ਨਹੀਂ ਵੀ ਕਿਹੜੇ 70 ਸਾਲਾਂ ਵਿੱਚ ਤੁਸੀਂ ਮੋਰਚੇ ਲਾਏ ਨੇ, ਜੇਲ੍ਹਾਂ ਕੱਟੀਆਂ ਨੇ। ਹਾਂ, ਇਹ ਕਹਿ ਸਕਦੇ ਹਾਂ ਵੀ ਜਿਹੜੇ ਨਰੈਣੂ ਮਹੰਤ ਸੀ, ਉਹਨਾਂ ਦੇ ਕੋੜਮੇ ਵਿੱਚੋਂ ਤੁਸੀਂ ਹੈਗੇ ਹੋ, ਇਹ ਕਹਿ ਸਕਦੇ ਹਾਂ। ਪਰ ਬਾਦਲ ਨੇ ਜਾਂ ਅਕਾਲੀਆਂ ਨੇ 70 ਸਾਲਾਂ ਵਿੱਚ ਕਿਹੜੇ ਮੋਰਚੇ ਲਾਏ, ਕਿਹੜੀਆਂ ਜੇਲ੍ਹਾਂ ਕੱਟੀਆਂ, ਇਹ ਬਹੁਤ ਵੱਡਾ ਝੂਠ, ਗੱਪ। ਜਦੋਂ ਮਾਰਦੇ ਹੁੰਦੇ ਮਾੜਾ ਜਿਹਾ ਗੋਲ ਕਰ ਲਿਆ ਕਰੋ, ਰੁੜ ਜੇ ਮਾੜਾ ਮੋਟਾ, ਚੌਰਸ ਹੀ ਛੱਡਦੇ ਨੇ ਅੰਦਰੋਂ ਤੁਸੀਂ ਤਾਂ ਰੁੜਦਾ ਹੀ ਨਹੀਂ, ਉੱਥੇ ਖੜ ਜਾਂਦਾ।
ਬਾਦਲ ਨੇ ਜੇ ਜੇਲ੍ਹ ਕੱਟੀ ਹੈ ਨਾ, ਤਾਂ ਕੋਈ ਕੌਮ ਲਈ ਨਹੀਂ ਕੱਟੀ, ਕੋਈ ਪਾਰਟੀ ਲਈ ਨਹੀਂ ਕੱਟੀ। ਉੱਥੇ ਵੀ ਪੁੱਠੀਆਂ ਕਰਤੂਤਾਂ ਸੀ। ਘੱਟੋ ਘੱਟ ਜੇ ਤੁਸੀਂ ਜੇਲ੍ਹ ਦੀ ਗੱਲ ਕਰੋਗੇ, ਵੱਧ ਤੋਂ ਵੱਧ 1.5 ਸਾਲ, ਉਹ ਵੀ ਰਾਜਨੀਤੀ ਦੀ ਚੌਧਰ ਵਾਸਤੇ, ਰਾਜਨੀਤੀ ਚਮਕਾਉਣ ਵਾਸਤੇ ਇਹ ਸਭ ਕੁਝ ਕੀਤਾ ਇਹਨਾਂ ਨੇ। ਤੇ ਹੁਣ ਜਦੋਂ ਤੁਸੀਂ 60 ਸਾਲ ਦੇ ਇਤਿਹਾਸ ਦੀ ਗੱਲ ਸੁਖਬੀਰ ਬਾਦਲ ਕਹਿੰਦਾ, ਚੈੱਕ ਕਰ ਲਓ ਜੋ ਮੈਂ ਕਿਹਾ। ਕੀ ਚੈੱਕ ਕਰ ਲਈਏ? ਇਹਦਾ 1964 ਦਾ ਕਹਿੰਦਾ ਮੇਰਾ ਜਨਮ ਹੈ, ਤੇ 1964 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਜੇਲ੍ਹ 'ਚ ਰਿਹਾ ਸੀ, ਤੇ ਫਿਰ ਜਨਮ ਕਿੱਦਾਂ ਹੋ ਗਿਆ? ਮੈਂ ਉਧਰ ਨਹੀਂ ਜਾਣਾ, ਇਹ ਤਾਂ ਤੁਸੀਂ ਲੱਖਣ ਲਾਉਣਾ, ਤੁਹਾਡੇ ਖੋਪੜ ਵਿੱਚ ਪੈ ਜੇ ਵੀ ਜੇ ਬਾਦਲ ਜੇਲ੍ਹ ਵਿੱਚ ਸੀ, ਫਿਰ ਸੁੱਖੇ ਗੱਪੀ ਦਾ 1964 ਵਿੱਚ ਜਨਮ ਕਿਵੇਂ ਹੋ ਗਿਆ ਭਾਈ? ਇਹ ਤਾਂ ਫਿਰ ਹੁਣ ਮੇਰੇ ਕਹਿਣ ਤੇ ਗੱਲ ਹੀ ਨਹੀਂ ਰਹੀ। ਇਹ ਤੇ ਜਿਹੜੇ ਹੁਣ ਦਾੜ੍ਹੀਆਂ ਵੀ ਚਿੱਟੀਆਂ ਕਰੀ ਬੈਠੇ ਐ, ਪੱਗਾਂ ਵੀ ਨੀਲੀਆਂ ਬੰਨ੍ਹਦੇ ਨੇ, ਉਹ ਅੰਦਾਜ਼ਾ ਲਾਉਣ ਵੀ ਇਹ ਜੋ ਸੁੱਖਾ ਕਹਿੰਦਾ ਹੈ ਗੱਪੀ, ਵੀ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ। ਅੱਛਾ, ਮੈਂ ਕੋਈ ਲੈਣਾ ਦੇਣਾ ਨਹੀਂ ਇਹ ਚੀਜ਼ ਚੋਂ, ਮੈਨੂੰ ਕੋਈ ਮਤਲਬ ਨਹੀਂ। ਮੈਂ ਤਾਂ ਜਿਹੜੀ ਇਹਨਾਂ ਦੀ ਬੇਵਕੂਫੀ ਹੁੰਦੀ ਹੈ, ਗੱਪ ਮਾਰਨ ਤੋਂ ਪਹਿਲਾਂ ਮਾੜਾ ਮੋਟਾ ਸੋਚਦੇ ਨਹੀਂ, ਉੱਥੇ ਗੱਲ ਕਰਨੀ ਹੁੰਦੀ ਹੈ। ਹੁਣ ਕੀ ਇਹਨਾਂ ਨੂੰ ਤੁਸੀਂ ਅਕਾਲੀ ਕਹੋਗੇ ਵੀ ਜਿਹੜੇ ਬੰਦੇ ਐਡੇ ਵੱਡੇ ਝੂਠ ਬੋਲਦੇ ਨੇ, ਇਹ ਅਕਾਲੀ ਨੇ? ਤੇ ਜਦੋਂ ਇਹ ਝੂਠ ਬੋਲਦੇ ਨੇ, ਫਿਰ ਨਾਲ ਜੋੜਨਾ ਪੈਂਦਾ, ਕਹਿਣਾ ਪੈਂਦਾ ਅਕਲੋਂ ਖਾਲੀ। ਜੇ ਅਕਲੋਂ ਖਾਲੀ ਨੇ ਤੇ ਤਾਂ ਹੀ ਫਿਰ ਮੈਨੂੰ ਕਹਿਣਾ ਪੈਂਦਾ ਨਾ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖਿਓ, ਕਹਿੰਦਾ 105 ਸਾਲ ਦਾ ਇਤਿਹਾਸ ਵੇਖ ਲਓ, ਸਰਕਾਰ ਤੇ ਬਣੀ ਹੈ ਸਾਡੀ 25-30 ਸਾਲ, 25 ਤੇ 30 ਸਾਲ ਦਾ ਫਰਕ ਹੀ ਕੋਈ ਨਹੀਂ। ਤਕਰੀਬਨ 15 ਸਾਲ ਇੱਕ, ਤਿੰਨ ਟਰਨ, 2 ਸਾਲ ਤੇ 1.5 ਸਾਲ, ਬਸ ਇੰਨੀ ਕੁ ਸਰਕਾਰ ਇਹ ਰਹੀ ਹੈ। ਮੰਨ ਕੇ ਚੱਲੋ 17 ਕੁ ਸਾਲ ਲਗਭਗ, ਇਹ ਤੋਂ ਵੱਧ ਨਹੀਂ ਸਰਕਾਰ ਬਣੀ ਇਹਨਾਂ ਦੀ। ਹੁਣ ਗੱਪ ਕਿੱਡਾ ਵੱਡਾ, 20, ਸੌਰੀ, 25-30 ਸਾਲ ਕਹਿੰਦਾ ਸਰਕਾਰ ਬਣੀ ਹੈ, 70 ਸਾਲ ਤੁਸੀਂ ਮੋਰਚੇ ਲਾਏ ਹੈ। ਕਿੱਥੇ ਲਾਏ ਆ ਮੋਰਚੇ? ਕਿੱਥੇ ਮੋਰਚੇ ਲਾਏ ਆ? ਆ ਜਿਹੜੇ ਜੰਗੀਰਾਂ ਦੇ ਮਾਲਕ ਬਣੇ ਹੋ ਨਾ, ਇਹਨਾਂ ਨੇ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਖੂਹਾਂ ਦੇ ਵਿੱਚ ਜ਼ਹਿਰ ਘੋਲੀ ਸੀ, ਲੋਕ ਮਾਰੇ ਸੀ ਨਿਹੱਥੇ। ਜਦੋਂ ਅਸੀਂ ਨਕਸਲਾਈਟ ਦੀ ਗੱਲ ਕਰਦੇ ਹਾਂ, ਉਦੋਂ ਨੌਜਵਾਨਾਂ ਦਾ ਕਤਲ ਜਾਂ ਕਾਤਲ ਪ੍ਰਕਾਸ਼ ਸਿੰਘ ਬਾਦਲ ਮਰਹੂਮ, ਤੇ ਉਦੋਂ ਬਾਅਦ ਇਹ ਸੁੱਖੇ ਦੀ ਗੱਲ ਕਰੋਗੇ, ਬਰਗਾੜੀ, ਬਹਿਬਲ ਕਲਾਂ ਜਿਹੜਾ ਗੋਲੀ ਕਾਂਡ ਹੋਇਆ, ਉੱਥੇ ਇਹ ਸੁੱਖੇ ਗੱਪੀ ਨੇ ਆਰਡਰ ਕੀਤੇ ਸੀ ਪੁਲਿਸ ਨੂੰ, ਨਿਹੱਥੇ ਲੋਕਾਂ ਤੇ ਜਿਹੜੇ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ, ਉਦੋਂ ਇਹਨੇ ਗੋਲੀ ਚਲਵਾਈ। ਇਹ ਸ਼ਰੇਆਮ ਪਤਾ ਹੈ। ਹੁਣ ਜਿਹੜੇ ਸ਼ਬਦ ਮੈਂ ਨਰੈਣੂ ਮਹੰਤ ਵਰਤਦਾ ਜੀ, ਅਕਲੋਂ ਖਾਲੀ ਵਰਤਦਾ ਜੀ ਇਹਨਾਂ ਨੂੰ, ਹੁਣ ਮੈਂ ਤਾਂ ਫਿਰ ਵਰਤੂੰਗਾ ਜੀ। ਕਾਹਦੇ ਲਈ? ਅਸੀਂ ਕਿਉਂ ਝੂਠ ਬੋਲੀਏ? ਅਸੀਂ ਤਾਂ ਝੂਠ ਦਾ ਪਰਦਾ ਫਾਸ਼ ਕਰਨਾ। ਤੁਸੀਂ ਝੂਠ ਬੋਲੋ, ਅਸੀਂ ਤੁਹਾਡੇ ਪੋਤੜੇ ਫੋਲਾਂਗੇ, ਅਸੀਂ ਤੁਹਾਨੂੰ ਨਸੀਹਤ ਦੇਵਾਂਗੇ ਵੀ ਭਾਈ ਇਹ ਅਕਾਲੀ ਨਹੀਂ ਜਿਹੜੇ ਝੂਠ ਬੋਲਦੇ ਨੇ, ਅਕਲੋਂ ਖਾਲੀ ਨੇ। ਅਕਾਲੀ ਤਾਂ ਝੂਠ ਬੋਲ ਹੀ ਨਹੀਂ ਸਕਦੇ। ਜੇ ਝੂਠ ਬੋਲਦੇ ਨੇ ਫਿਰ ਅਕਾਲੀ ਨਹੀਂ, ਅਕਲੋਂ ਖਾਲੀ ਨੇ, ਬਸ ਇਹ ਕਹਿ ਲਓ। ਹੁਣ ਲਾਸਟ ਵਿੱਚ ਜਿਹੜੀ ਗੱਲ ਕਹਿਣੀ ਹੈ, ਉਹ ਤਾਂ ਕੀਲ ਕੇ ਰੱਖਣ ਵਾਲੀ ਹੈ ਧਰਮ ਨਾਲ। ਉਹ ਕਿਹੜੀ ਹੈ? ਜਦੋਂ ਕਹਿਣਗੇ ਇਹ ਬਾਬੇ ਨਾਨਕ ਦੀ ਤੱਕੜੀ ਹੈ, ਬਾਬੇ ਨਾਨਕ ਨੇ ਨਾ ਲੋੜਵੰਦਾਂ ਲਈ ਮੋਦੀ ਖਾਨੇ ਵਿੱਚ ਉਸ ਪਰਮਾਤਮਾ ਦਾ ਸ਼ੁਕਰ ਕਰਦਿਆਂ ਹੋਇਆਂ ਅਨਾਜ ਤੋਲਿਆ, ਤੇਰਾ ਤੇਰਾ ਕਹਿ ਕੇ। ਤੇ ਤੁਸੀਂ ਇਹ ਤੱਕੜੀ ਦੇ ਨਾਲ ਭੁੱਕੀ, ਅਫੀਮ, ਗਾਂਜਾ, ਚਿੱਟਾ, ਪਤਾ ਨਹੀਂ ਕੀ ਕੁਛ ਵੇਚਿਆ, ਕੀ ਕੁਛ ਤੋਲਿਆ, ਤੇ ਕੁਛ ਕਹਿ ਹੀ ਨਹੀਂ ਸਕਦੇ। ਕਿੰਨੇ ਨੌਜਵਾਨ ਮੌਤ ਦੇ ਮੂੰਹ ਵਿੱਚ ਚਲੇ ਗਏ, ਇਹ ਅੰਦਾਜ਼ਾ ਹੀ ਕੋਈ ਨਹੀਂ। ਬੇਅਦਬੀਆਂ ਤੁਸੀਂ ਕਰਵਾਤੀਆਂ, ਜਥੇਦਾਰ ਤੁਹਾਡੇ ਲਿਫਾਫਿਆਂ ਵਿੱਚੋਂ ਨਿਕਲਦੇ ਆ, ਸ਼੍ਰੋਮਣੀ ਕਮੇਟੀ ਤੁਸੀਂ ਲੁੱਟ ਕੇ ਖਾ ਗਏ। ਨਰੈਣੂ ਮਹੰਤ ਜਿਹੜੇ ਪਹਿਲਾਂ ਨਨਕਾਣੇ ਤੇ ਕਾਬਜ ਸੀ, ਤੇ ਹੁਣ ਉਹੀ ਤੁਹਾਡੀਆਂ ਕਰਤੂਤਾਂ ਨੇ। ਇਹ ਅਕਾਲੀ ਨੇ ਜੀ? ਇਹ ਜਿਹੜਾ ਝੂਠ ਬੋਲਿਆ ਸੁਖਬੀਰ ਬਾਦਲ ਨੇ ਬੋਲਿਆ ਜੀ। ਮੈਨੂੰ ਇਦਾਂ ਲੱਗਦਾ ਵੀ ਚਲੋ ਠੀਕ ਹੈ, ਉਹ ਮੰਦਬੁੱਧੀ ਹੈ, ਝੂਠ ਬੋਲ ਗਿਆ, ਪਰ ਕੋਈ ਹੈ ਹੀ ਨਹੀਂ ਮਾੜਾ ਮੋਟਾ ਦੱਸਣ ਵਾਲਾ ਉਹ ਵੀ ਭਰਾਵਾ ਨਾ ਬੋਲਿਆ ਕਰ ਇਦਾਂ, ਤੂੰ ਚੁੱਪ ਕਰ ਜਾ। ਬਸ ਇੰਨੀ ਕੁ ਲਾਹ ਕਰਨੀ ਜ਼ਰੂਰੀ ਸੀ। ਇਹ ਕਿਉਂ ਕੀਤੀ ਹੈ? ਵੀ ਇੱਕ ਤਾਂ ਕਹਿੰਦਾ 25-30 ਸਾਲ ਸਰਕਾਰ ਬਣੀ ਸਾਡੀ ਤੇ 70 ਸਾਲ ਅਸੀਂ ਧਰਨੇ, ਮੋਰਚੇ, ਜੇਲ੍ਹਾਂ ਕੱਟੀਆਂ। ਇਹ ਸੁਖਬੀਰ ਬਾਦਲ ਦਾ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।